ਪੁੱਛੋ ਮੁੰਡਿਆ, ਮੈਂ ਇਹਨਾਂ ਨੂੰ ਇੱਕ ਮਿੰਟ ਲਈ, ਮੈਂ ਤਕੜੇ ਟਰਾਂਸਪੋਰਟਰ ਦੇ ਦਸ ਟਰੱਕ ਨੂੰ ਹੁਣੇ ਫੜਾਉਣਾ, ਕੱਟੂਗਾ ਚਲਾਨ ਇਹ? ਕੱਟੂਗਾ ਬੱਸਾਂ ਦੇ ਚਲਾਨ? ਮੈਂ ਇਹਨਾਂ ਨੂੰ ਬੱਸਾਂ ਦਿਖਾਣਾ ਜਿਹਦੇ ਪੇਪਰ ਹੈ ਨਹੀਂ, ਜਿਹੜੇ ਭੋਲੇ ਭਾਲੇ ਲੋਕ ਆ ਵਿਚਾਰੇ ਨਹੀਂ ਦੇ ਸਕਦੇ ਕੁਝ, ਉਹਨਾਂ ਦੇ ਚਲਾਨ ਕੱਟੀ ਜਾਂਦੇ ਉਹਦੇ। ਆਹੋ, ਕੱਟ ਚਲਾਨ ਉਹਦਾ ਖੜਾ ਸਾਹਮਣੇ ਟਰੱਕ ਕੱਟੇਗਾ। ਸਰਦਾਰ ਜੀ ਦੱਸੋ, ਡਿਊਟੀ ਆ ਤੁਹਾਡੀ, ਹੁਣ ਨਹੀਂ ਕੱਟਾਂਗੇ। ਹੁਣ ਮਾਲ ਅੰਦਰ ਆਇਆ ਹੋਇਆ, ਹੁਣ ਗੇੜੇ ਦੇ ਪੈਸੇ ਆਏ ਹੋਏ ਆ, ਹੁਣ ਗੇੜੇ ਦੇ ਪੈਸੇ ਆਏ ਹੋਏ ਆ, ਗੇੜੇ ਦੇ ਪੈਸੇ ਆਏ ਹੋਣੇ ਆ। ਮੈਂ ਮੇਰੇ ਕੋਲ ਤਾਂ ਲੈਣੇ ਨਹੀਂ ਤੁਸੀਂ, ਮੇਰੇ ਕੋਲ ਥੋੜੀ ਲੈਣੇ। ਸਾਰੀ ਦਿਹਾੜੀ ਤੁਸੀਂ ਇਹ ਗਦਰ ਪਾਉਂਦੇ ਹੋ। ਇਹਨਾਂ ਨੇ ਗੰਦ ਪਾਇਆ ਬਹਿ ਕੇ ਤੇ ਪਾਈਨਐਪਲ ਖਾ ਲਏ ਤੇ ਸੇਬ ਖਾ ਲਏ, ਲੋਕਾਂ ਕੋਲ ਪੰਜ ਪੰਜ ਸੌ ਰੁਪਈਆ ਬੰਦੇ ਕੋਲ ਲਈ ਜਾਂਦੇ ਆ ਤੇ ਚਲਾਨ ਕੱਟਣੇ ਆ। ਚਲੋ ਖਾਓ ਸੋ ਤੇ ਆਓ ਚਲੀਏ। ਮੈਂ ਤੁਹਾਨੂੰ ਬੱਸਾਂ ਦਿਖਾਣਾ, ਕਿਸੇ ਬੱਸ ਦਾ ਭੈਣ ਚੋ ਕੋਈ ਕਾਗਜ਼ ਨਹੀਂ, ਕਿਸੇ ਬੱਸ ਦਾ ਕੋਈ ਪਰਮਿਟ ਨਹੀਂ। ਮੈਂ ਤੁਹਾਨੂੰ ਫੜਾਉਣਾ ਹੈਗੀ ਜ਼ਰੂਰਤ ਚਲਾਨ ਕੱਟਣ ਦੀ? ਪੁੱਛੋ ਮੁੰਡਿਓ, ਮੈਂ ਇਹਨਾਂ ਨੂੰ ਇੱਕ ਮਿੰਟ ਲਈ, ਮੈਂ ਤਕੜੇ ਟਰਾਂਸਪੋਰਟਰ ਦੇ ਦਸ ਟਰੱਕ ਨੂੰ ਹੁਣੇ ਫੜਾਉਣਾ, ਕੱਟੂਗਾ ਚਲਾਨ ਇਹ?
ਜਾਮ ਲੱਗਾ ਆ,
ਕੱਟੂਗਾ ਬੱਸਾਂ ਦੇ ਚਲਾਨ? ਮੈਂ ਇਹਨਾਂ ਨੂੰ ਬੱਸਾਂ ਦਿਖਾਣਾ ਜਿਹੜੇ ਪੇਪਰ ਹੈ ਨਹੀਂ, ਜਿਹੜੇ ਭੋਲੇ ਭਾਲੇ ਲੋਕ ਆ ਵਿਚਾਰੇ ਨਹੀਂ ਦੇ ਸਕਦੇ ਕੁਝ, ਉਹਨਾਂ ਦੇ ਚਲਾਨ ਕੱਟੀ ਜਾਂਦੇ ਹੋ।
ਜਾਮ ਇੱਕ ਲੱਗਾ ਉੱਥੇ ਆ। ਹੁਣੇ ਕਰਾਉਣਾ ਮੈਂ ਦੋ ਮਿੰਟਾਂ 'ਚ, ਉੱਥੇ ਲੱਗ ਗਈ ਆ।
ਨਹੀਂ ਲਓ ਜੀ, ਆਹ ਟਰੱਕ ਖੜਾ ਐਸਟੀਸੀ, ਜੇ ਪੇਪਰ ਪੂਰੇ ਹੋਣ ਮੈਂ ਹੁਣੇ ਧਰਨਾ ਚੱਕ ਦੂੰ। ਜਦ ਕੋ ਕੱਟ ਚਲਾਨ ਜਾਹੋ, ਕੱਟ ਚਲਾਨ ਉਹਦਾ ਖੜਾ ਸਾਹਮਣੇ ਟਰੱਕ, ਕੱਟੇਗਾ ਸਰਦਾਰ ਜੀ ਦੱਸੋ?
ਜਥੇਦਾਰ ਜੀ ਕੱਟਾਂਗੇ, ਜਥੇਦਾਰ ਜੀ ਕੱਟਾਂਗੇ, ਮੈਂ ਹੁਣ ਨਹੀਂ ਕੱਟਾਂਗੇ, ਕੱਟਾਂਗੇ ਕੱਟਾਂਗੇ ਦੋਵੇਂ ਕੱਟਾਂਗੇ ਕੱਟਾਂਗੇ ਕੱਟਾਂਗੇ।
ਕੱਟੇਗਾ? ਡਿਊਟੀ ਆ ਤੁਹਾਡੀ, ਕੱਟੋ, ਚਲੋ ਕੱਟੋ। ਹੁਣ ਨਹੀਂ ਕੱਟਾਂਗੇ ਕਿਉਂਕਿ ਹੁਣ ਮਾਲ ਅੰਦਰ ਆਇਆ ਹੋਇਆ, ਹੁਣ ਗੇੜੇ ਦੇ ਪੈਸੇ ਆਏ ਹੋਏ ਆ, ਹੁਣ ਗੇੜੇ ਦੇ ਪੈਸੇ ਆਏ ਹੋਏ ਆ, ਦੇਖੋ ਗੇੜੇ ਦੇ ਪੈਸੇ ਆਏ ਹੋਣੇ ਆ।
ਤੁਸੀਂ ਦੇ ਕੇ ਜਾਂਦੇ ਹੋਣੇ ਆ।
ਮੈਂ ਮੇਰੇ ਕੋਲ ਤਾਂ ਲੈਣੇ ਹੀ ਨਹੀਂ ਤੁਸੀਂ,
ਜਿਹਨੂੰ ਆਏ ਹੋਣਗੇ ਉਹ ਉਹ ਨਹੀਂ ਚੱਕੂਗਾ।
ਉਹ ਰੌਲਾ ਪਾਊਗਾ,
ਸਾਨੂੰ ਤਾਂ ਆਏ ਨਹੀਂ, ਅਸੀਂ ਕਰ ਸਕਦੇ ਚਲਾਨ,
ਸਾਨੂੰ ਤਾਂ ਆਏ ਨਹੀਂ, ਅਸੀਂ ਚਲਾਨ ਕੱਟਾਂਗੇ।
ਸਾਰੀ ਦਿਹਾੜੀ ਤੁਸੀਂ ਇਹ ਗਦਰ ਪਾਉਂਦੇ ਹੋ।
ਅਸੀਂ ਚਲਾਨ ਵੀਰ ਕਰ ਸਕਦੇ ਹਾਂ।
ਹੁਣ ਤੁਹਾਨੂੰ ਤੁਸੀਂ ਤੁਸੀਂ ਜ਼ਿਆਦਾ ਰੌਲਾ ਪਾਇਆ ਸਰਦਾਰ ਜੀ, ਅਸੀਂ ਰੂਲ ਮੁਤਾਬਕ ਚਲਾਨ ਕੀਤਾ,
ਲੈ ਲਿਆ,
ਅਸੀਂ ਰੂਲ ਮੁਤਾਬਕ ਹੀ ਚਲਾਨ ਕੀਤਾ ਵੀਰ।
ਰੂਲ ਤੋਂ ਬਾਹਰ ਨਹੀਂ ਚਲਾਨ ਕੀਤਾ ਜੀ, ਰੂਲ ਮੁਤਾਬਕ ਚਲਾਨ ਕੀਤਾ।
ਕੱਟੋ ਫਿਰ ਉਹਦਾ ਟਰੱਕ ਦਾ, ਕੱਟੋ ਟਰੱਕ ਦਾ ਕੱਟੋ। ਰੂਲ ਇਹ ਥੋੜੀ ਲਿਖਿਆ ਮੁੰਡੇ ਦੇ ਗਲ ਪੈ ਜਾਓ, ਰੂਲ ਇਹ ਲਿਖਿਆ ਮੁੰਡੇ ਦੇ ਗੁਰਦੁਆਰੇ ਜਾਣਾ ਉਹਨੂੰ ਜਾਣ ਨਾ ਦਿਓ। ਰੂਲ ਇਹ ਲਿਖਿਆ ਉਹਨੇ ਕਿਹਾ ਮੈਂ ਅਕਾਲੀ ਦਲ ਦਾ ਲੀਡਰ ਆ ਤੇ ਤੁਸੀਂ ਉਹਦਾ ਚਲਾਨ ਕੱਟਦਾ ਹੈ।
ਤੁਸੀਂ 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 ਸਾਨੂੰ ਲੋਕਾਂ ਨੂੰ ਰੂਲ, ਤੁਸੀਂ ਸਰਦਾਰ ਜੀ ਲੋਕਾਂ ਨੂੰ ਰੂਲ ਫੋਲੋ ਨਾ ਕਰਨ ਦਿਓ, ਰੂਲ ਫੋਲੋ ਨਾ ਕਰਨ ਦਿਓ ਤੁਸੀਂ ਲੋਕਾਂ ਨੂੰ
ਹਾਂ ਹਾਂ ਬਿਲਕੁਲ, ਮੈਂ ਕਹਿੰਦਾ ਕੱਟੋ ਚਲਾਨ, ਟਰੱਕ ਖੜਾ ਆ ਸਾਹਮਣੇ।
ਰੂਲ ਫੋਲੋ ਕਰਨ ਦਿਓ।
ਸਰਦਾਰ ਸਾਹਿਬ ਮੈਂ ਗਲਤ ਕਹਿ ਰਿਹਾ ਜੀ? ਸਾਹਮਣੇ ਟਰੱਕ ਖੜਾ, ਕੋਈ ਪੇਪਰ ਨਹੀਂ, ਲੋ ਕੱਟੋ ਚਲਾਨ। ਨਹੀਂ ਕੱਟੋ, ਨਹੀਂ ਕੱਟਣਗੇ। ਆ ਦਸ ਟਰੱਕ ਇੱਧਰ ਖੱਬੇ ਪਾਸੇ ਖੜੇ ਆ, ਜੋ ਕੱਟੋ ਚਲਾਨ। ਮਾੜਾ ਬੰਦਾ, ਮਾਤੜ ਬੰਦਾ, ਨੌਕਰੀ ਵਾਲਾ ਬੰਦਾ, ਉਹਦਾ ਚਲਾਨ ਕੱਟੀ ਜਾਂਦੇ ਤੁਸੀਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੇਰਾ ਕੋਈ ਇਹਨਾਂ ਦੇ ਨਾਲ ਕੋਈ ਮੇਰਾ ਮਨ ਮੁਟਾਵ ਨਹੀਂ, ਹੋ ਸਕਦਾ ਇਹਨਾਂ ਦੇ ਨਾਲ ਹੋਏ, ਸਾਡੇ ਹੋਏ ਆ ਸਾਡੇ।
ਤੇ ਫਿਰ ਤੁਹਾਡੇ ਹੀ ਹੋਏ ਆ,
ਇਹ ਤਾਂ ਮੈਂ ਕਹਿੰਦਾ ਅਕਾਲੀ ਦਲ ਦੇ ਕਿਉਂ ਹੋਏ, ਇਹ ਤਾਂ ਮੈਂ ਕਹਿੰਦਾ ਅਕਾਲੀ ਦਲ ਦੇ ਕਿਉਂ ਹੋਇਆ।
ਤੁਹਾਡੇ ਕਦੀ ਗਲਤ ਚਲਾਨ ਕਦੀ ਗਲਤ ਚਲਾਨ ਹੋਏ ਨਹੀਂ।
ਮੈਂ ਗੱਲ ਕਹਿੰਦਾ ਅਕਾਲੀ ਦਲ ਦੇ ਕਿਉਂ ਹੋਣ ਜੀ, ਇਹਨਾਂ ਦੇ ਨਹੀਂ ਹੁੰਦਾ, ਕਿਸੇ ਦੇ ਬਣਾਓ। ਜੇ ਉਹ ਬੈਠੇ ਆ ਪਿੱਟ ਤੇ ਪਏ ਆ, ਬੱਚੇ ਸਾਹਮਣੇ ਬੈਠੇ ਆ ਤੇ ਉਹ ਆਉਣਗੇ।
ਚਲੋ ਗੱਲ ਤਾਂ ਹੈਗੀ ਹੈ ਵੀ ਜੇ ਤਾਂ ਨਜਾਇਜ਼ ਹੋਇਆ ਤਾਂ ਸੁਧਾਰ ਦਿੰਦੇ ਆ ਉਹਨੂੰ, ਆਪਾਂ ਕਹਿ ਦਿੰਦੇ ਹਾਂ ਇਹਨਾਂ ਨੂੰ, ਠੀਕ ਹੈ ਕਿ ਨਹੀਂ? ਉਹਦਾ ਸੁਧਾਰ ਹੋ ਸਕਦਾ ਜੇ ਗਲਤ ਚਲਾਨ ਹੋਇਆ।
ਆਓ ਮਹਾਰਾਜ, ਆਓ ਜੀ, ਆਓ ਜੀ।
ਨਹੀਂ ਨਹੀਂ ਕਹਿਣਾ ਪੈਂਦਾ।
ਇਹ ਟ੍ਰੈਫਿਕ ਪੁਲਿਸ ਆ ਜੀ।
ਪੰਜ ਪੰਜ ਸੌ ਰੁਪਈਆ ਲੈ ਕੇ ਛੱਡਣ ਵਾਲੀ ਟ੍ਰੈਫਿਕ ਪੁਲਿਸ ਮੁਰਦਾਬਾਦ।
ਆਇਆ ਸੀਗਾ ਕੀ ਉਹਦਾ ਕੁਹਾੜ ਦਾ ਘਲਿਆ ਕਾਲਵਾ ਮੇਰਾ ਪੁਲ।
ਬਿਲਕੁਲ ਬਿਲਕੁਲ, ਮੈਂ ਕਹਿੰਦਾ ਇਹਨਾਂ ਵੀ ਕੰਪਲੇਂਟ ਦੇਣਾ, ਜੇ ਕੋਈ ਕਾਰਵਾਈ ਹੁੰਦੀ ਹੁੰਦੀ ਕਰਾਓ, ਅਸੀਂ ਕੰਪਲੇਂਟ ਦੇਵਾਂਗੇ ਬਸ।
ਅਸੀਂ ਭਾਜੀ ਰੂਲ ਮੁਤਾਬਕ ਚਲਾਨ ਕਰ ਰੂਲ ਰੂਲ ਮੁਤਾਬਕ ਚਲਾਨ ਰੂਲ ਮੁਤਾਬਕ ਚਲਾਨ ਕਰਦੇ ਕਰ ਚੁੱਕੇ ਹੋਏ ਚਲਾਨ ਦਾ ਚਲਾਨ ਦਾ ਹੀ ਕਰ ਚੁੱਕੇ ਹੋਏ ਆ।
ਕਦੋਂ ਕਦੋਂ? ਇੱਕ ਮਿੰਟ, ਹਾਂ ਦੱਸੀ, ਪਹਿਲਾਂ ਗੱਲ ਕਰਾਈ ਪਹਿਲਾਂ।
ਪਹਿਲਾਂ ਭਾਜੀ ਮੈਂ ਇਹਨਾਂ ਨੂੰ ਕਿਹਾ ਗੱਲ ਕਰਿਓ। ਮੇਰਾ ਚਲਾਨ ਹੋਇਆ ਸੀ, ਤੇਰੇ ਨਾਲ ਉਹਨੂੰ ਗੱਲ ਉਹ ਮੁੰਡਾ ਕਰ ਰਿਹਾ ਸੀ, ਮੈਂ ਕਿਹਾ ਚਲਾਨ ਕਰ ਮੈਂ ਇਹਨਾਂ ਨੂੰ ਕਿਹਾ ਗੱਲ ਕਰਿਓ, ਕਹਿੰਦੇ ਨਹੀਂ ਕਰਾ।
ਹਾਂ, ਮਨੂ ਕਿੱਥੇ ਆ? ਮਨੂ ਅੱਗੇ ਆ ਜਾ। ਹਾਂ, ਇੱਕ ਮਿੰਟ, ਮੁੰਡੇ ਨਾਲ ਗੱਲ ਕਰਾਈ ਤੁਸੀਂ, ਉਹ ਉਸ ਤੋਂ ਬਾਅਦ ਚਲਾਨ ਕਰਦਾ ਕਿਉਂ?
ਨਹੀਂ ਹੁਣ ਗੱਲ ਭਾਜੀ ਜਦੋਂ ਜਦੋਂ ਭਾਜੀ ਜਦੋਂ ਤੁਹਾਡੇ ਨਾਲ ਮੇਰੀ ਸੈਕਿੰਡ ਨੰਬਰ ਤੇ ਗੱਲ ਹੋਈ ਆ, ਜਦੋਂ ਮੈਂ ਕਿਹਾ ਚਲਾਨ ਨਹੀਂ ਚਲਾਨ ਅਜੀ ਮੈਂ
ਹਾਂ, ਪਹਿਲੀ ਵਾਰੀ ਇਹਨਾਂ ਨਾਲ ਗੱਲ ਹੋਈ। ਆਹ ਦਾ ਬਾਪ ਆ, ਉਹਨੇ ਕਹਿਤਾ ਪੋਲੂਸ਼ਨ ਹੈ ਨਹੀਂ, ਚਲੋ ਮਾਫੀ ਚਾਹੁੰਦੇ ਜੀ, ਪੋਲੂਸ਼ਨ ਹੈ ਨਹੀਂ, ਕਰ ਦਿਓ, ਤੇ ਬੱਚੇ ਬੱਚੇ ਤੇ ਚਲਾਨ ਕੱਢ ਦੋਗੇ?
ਭਾਜੀ ਚਲਾਨ ਤਾਂ ਹੋ ਚੁੱਕਾ ਵਾ, ਚਲਾਨ ਤਾਂ ਹੋ ਚੁੱਕਾ, ਉਹ ਚਲਾਨ ਹੀ ਛੱਡ ਚੁੱਕੇ ਆ, ਉਹ ਚਲਾਨ ਛੱਡ ਚੁੱਕੇ ਆ।
ਉਹਦੀ ਮਦਰ ਨਾਲ, ਉਹਦੀ ਮਾਂ ਨਾਲ ਹੈ, ਉਹਦੀ ਉਹ ਬਣਾ ਦੇ, ਬਣਾ ਲਾ ਮੂਵੀ ਮੇਰੀ ਬਣਾ ਇੱਧਰ, ਮੇਰੀ ਫੋਟੋਗ੍ਰਾਫਰ ਭਰਤੀ ਹੋ ਜਾ, ਆ ਤਾਰੇ ਤੂਰੇ ਲਾ ਦੇ, ਫੋਟੋਗ੍ਰਾਫਰ ਕੈਮਰਾ ਫੜ ਲੈ, ਉਹ ਤੇਰਾ ਹੀ ਬੰਦਾ ਬਣਾਉਣ ਡਿਆ ਵੀਰ।
ਬਣਾ ਲਓ ਭਾਜੀ, ਕੋਈ ਨਹੀਂ ਬਣਦੀ ਪਈ ਵੀਡੀਓ, ਬਣਦੀ ਪਈ ਆ ਭਾਜੀ ਵੀਡੀਓ ਬਣਦੀ। ਉਹ ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇਰੇ ਵਰਗੀਆਂ ਮੂਵੀਆਂ ਵੀਹ ਮੇਰੀਆਂ ਬਣਦੀਆਂ ਰੋਜ਼, ਬਣਾ ਲਾ। ਮੇਰੀ ਇੱਕ ਗੱਲ ਸਮਝੋ ਜੀ, ਉਹ ਮੁੰਡਾ ਆਪਣੀ ਮਦਰ ਦੇ ਨਾਲ ਜਾ ਰਿਹਾ, ਆਪਣੀ ਮਾਂ ਦੇ ਨਾਲ ਜਾ ਰਿਹਾ, ਗੁਰਦੁਆਰੇ ਜਾ ਰਿਹਾ ਹੈ।
ਹਾਂਜੀ ਹਾਂਜੀ ਸਰਦਾਰ ਜੀ। ਭਾਜੀ ਤੁਹਾਡਾ ਪਹਿਲੀ ਗੱਲ ਤਾਂ ਤੁਹਾਡਾ ਲੇਜ਼ ਤੁਹਾਡਾ ਗੱਲ ਕਰਨ ਦਾ ਲਹਿਜ਼ਾ ਨਹੀਂ ਠੀਕ ਹੈਗਾ, ਤੁਹਾਡਾ ਲਹਿਜ਼ਾ ਨਹੀਂ ਠੀਕ ਗੱਲ ਕਰਨ ਦਾ।
ਇੱਕ ਮਿੰਟ ਜੀ, ਗੁਰਦੁਆਰੇ ਜਾ ਰਿਹਾ, ਤੁਸੀਂ ਰੋਕ ਕੇ ਉਹਦਾ ਚਲਾਨ ਕੱਟ ਕੇ ਉਹਦਾ ਹੱਥ ਫੜਾਇਆ ਕਿਉਂ?
ਤੁਸੀਂ ਸਾਨੂੰ ਆਣ ਕੇ ਸਾਡੇ ਤੇ ਆਣ ਕੇ ਪ੍ਰਭਾਵ ਪਾ ਰਹੇ ਹੋ, ਤੁਸੀਂ ਸਾਡੇ ਤੇ ਪ੍ਰਭਾਵ ਪਾ ਰਹੇ ਹੋ ਤੁਸੀਂ ਆਣ ਕੇ।
ਨਹੀਂ ਨਹੀਂ, ਕਿਉਂ ਨਾ ਪਾਵਾਂ, ਕਿਉਂ ਨਾ ਪਾਵਾਂ? ਪਾ ਰਿਹਾ, ਬਿਲਕੁਲ ਪਾ ਰਿਹਾ, ਕਿਉਂ ਨਾ ਪਾਵਾਂ? ਮੈਂ ਹਰ ਸੱਚੇ ਬੰਦੇ ਨਾਲ ਖੜਾ ਸ਼ਹਿਰ ਦੇ ਵਿੱਚ।
ਉਹਦੇ ਪੇਪਰ ਘੱਟ ਆ, ਉਹਦੇ ਉਹਦੇ ਪੇਪਰ ਘੱਟ ਆ ਉਹਦੇ ਉਹਦੇ ਸ਼੍ਰੀਮਾਨ ਜੀ, ਸ਼੍ਰੀਮਾਨ ਜੀ ਉਹਦੇ ਸ਼੍ਰੀਮਾਨ ਜੀ ਉਹਦੇ ਪੇਪਰ ਸ਼੍ਰੀ ਸ਼੍ਰੀਮਾਨ ਜੀ ਸ਼੍ਰੀਮਾਨ ਜੀ ਪੇਪਰ ਘੱਟ ਆ ਉਹਦੇ।
ਆ ਮੇਰੇ ਵਾਕਫ ਨਹੀਂ ਹੈਗੇ, ਜੇ ਇਹ ਵੀ ਕੋਈ ਸੱਚੇ ਆ, ਮੈਂ ਤਾਂ ਵੀ ਤੁਹਾਡੇ ਨਾਲ ਆ। ਹੈ ਕਦੀ ਤੁਸੀਂ ਉਹਦਾ ਚਲਾਨ ਕੱਟਦਾ, ਕਦੀ ਉਹਦਾ ਕੱਟਦਾ, ਕਦੀ ਉਹ। ਜਿਹੜਾ ਤੁਹਾਨੂੰ ਰੁਪਈਆ ਪੰਜ ਸੌ ਦੇਵੇ ਉਹਦਾ ਕਿਹੜੇ ਕਿਹੜਾ ਪੇਪਰ ਘੱਟ, ਕਿਹੜੇ ਪੇਪਰ ਘੱਟ, ਕਿਹੜਾ ਘੱਟ?
ਇੰਨੇ ਪੇਪਰ ਘੱਟ ਸ਼੍ਰੀਮਾਨ ਜੀ ਉਹਦੇ ਪੇਪਰ ਘੱਟ ਘੱਟ ਆ ਉਹਦੇ ਉਹਦਾ ਪ੍ਰਦੂਸ਼ਣ ਘੱਟ ਆ ਦਾ ਪ੍ਰਦੂਸ਼ਣ ਘੱਟ ਆ ਦਾ
ਘੱਟ ਕਿਹੜਾ ਪੈ ਗਿਆ ਪੋਲੂਸ਼ਨ ਦਾ ਐਡਾ
ਜੇ ਪੋਲੂਸ਼ਨ ਹੈ ਨਹੀਂ, ਜੇ
ਪ੍ਰਦੂਸ਼ਣ ਘੱਟ ਆ ਦਾ
ਐਡਾ ਬੜਾ
ਇੱਕ ਮਿੰਟ ਲਈ,
ਪ੍ਰਦੂਸ਼ਣ ਘੱਟ
ਕੋਈ ਜ਼ੁਲਮ ਨਹੀਂ
ਇੱਕ ਮਿੰਟ ਲਈ
ਆ ਸੀ ਟਵੰਟੀ ਲਾਈ।
ਪੋਲੂਸ਼ਨ ਦਾ, ਕੋਈ ਜ਼ੁਲਮ ਦਾ
ਘੱਟ ਹੈ ਨਾ, ਮੰਨ
ਹਾਂਜੀ
ਜ਼ਰੂਰੀ ਪੋਲੂਸ਼ਨ ਦਾ ਕੋਈ
ਲਿਆ, ਚਲੋ ਬਾਹਰ ਆਓ, ਰੋਕੋ ਆ ਸਾਰੀਆਂ ਗੱਡੀਆਂ ਰੋਕੋ।
ਅਸੀਂ ਨਹੀਂ ਇਦਾਂ ਰੋਕਦੇ,
ਪੋਲੂਸ਼ਨ ਹੈਗਾ?
ਕੋਈ ਵੱਡਾ ਪੋਲੂਸ਼ਨ ਦਾ
ਇਦਾਂ ਨਹੀਂ, ਇਦਾਂ ਨਹੀਂ ਭਾਜੀ
ਹੈਗਾ
ਜ਼ੁਲਮ ਨਹੀਂ
ਰੋਕਦੇ,
ਪੋਲੂਸ਼ਨ?
ਯਾਰ।
ਇਦਾਂ ਨਹੀਂ ਭਾਜੀ ਰੋਕਦੇ, ਇਦਾਂ ਨਹੀਂ ਰੋਕਦੇ
ਫਿਰ ਪਿਕ ਐਂਡ ਚੂਜ਼। ਜੇ ਉਹ
Pollution is no
ਅਸੀਂ।
ਮੁੰਡਾ ਕੱਲ, ਜੇ ਅਕਾਲੀ ਦਲ ਦੇ ਜਥੇਦਾਰ ਦਾ ਮੁੰਡਾ, ਤਾਂ ਤੁਸੀਂ ਚਲਾਨ ਕੱਟਿਆ ਉਹਦਾ।
ਜਾਮ ਨਹੀਂ, ਜਾਮ ਨਹੀਂ ਲਾਉਂਦੇ ਵਾਲੀਆ ਜੀ, ਵਾਲੀਆ ਜੀ, ਵਾਲੀਆ ਜੀ, ਵਾਲੀਆ ਜੀ, ਵਾਲੀਆ ਜੀ, ਅਸੀਂ ਉਦਾਂ ਨਹੀਂ।
ਉਹ ਦ- ਪ੍ਰਧਾਨ ਜੀ ਇਧਰ ਆਓ, ਇਧਰ ਬਣਨ ਦੋ।
ਕੋਈ ਤੇਰਾ ਕੋਈ ਨਹੀਂ ਬਣਾਈ ਜਾਂਦਾ
ਕੀ ਆਪਾਂ ਨੂੰ ਦਿੱਕਤ ਆ ਕੋਈ?
ਨਹੀਂ ਨਹੀਂ ਦੇਖਤਾ ਫੋਟੋ ਜਿੰਨਾ ਮਰਜ਼ੀ ਬਣਾ ਦੇ ਫੋਟੋ ਤੇ ਕੋਈ
ਆਪਣਾ ਢਿੱਡ ਦੁਖਦਾ? ਹਾਂ, ਮੇਰੀ ਇੱਕ ਗੱਲ ਸਮਝੋ ਜੀ ਤੁਸੀਂ, ਇੱਕ ਮੁੰਡੇ ਦਾ, ਯਾਰ ਤੁਸੀਂ ਸਾਰੇ ਪਬਲਿਕ ਹੋ, ਇੱਕ ਬੱਚੇ ਦਾ ਬਾਈ ਸਾਹਿਬ ਜੇ ਪੋਲੂਸ਼ਨ ਹੈ ਨਹੀਂ, ਕਿੱਡਾ ਕੁ ਗੁਨਾਹ ਕਰ ਲਿਆ ਉਹਨੇ,
ਉਹ ਬਾਤ ਪੋਲੂਸ਼ਨ ਕੋਈ
ਭਾਜੀ ਸਾਨੂੰ ਸਾਨੂੰ ਇਹ ਭਾਜੀ ਅਸੀਂ ਨੇ ਗਵਰਨਮੈਂਟ ਦੇ ਆ, ਰੂਲਸ ਆ, ਰੂਲਸ ਮੁਤਾਬਕ ਚਲਾਨ ਹੁੰਦੇ ਆ, ਰੂਲ ਮੁਤਾਬਕ,
ਕਿੱਡਾ ਗੁਨਾਹ ਕਰ ਲਿਆ ਹੈ? ਅੱਛਾ ਚਲੋ, ਚੱਲ ਫਿਰ ਆਓ ਸਰਦਾਰ ਸਾਹਿਬ, ਆ ਰੋਕੋ ਗੱਡੀਆਂ
ਰੂਲ ਰੂਲ ਤਾਂ ਬਹੁਤ ਕੁਝ ਹੈ
ਰੂਲ ਰੂਲ ਭਾਜੀ ਰੂਲ ਮੁਤਾਬਕ ਚਲਾਨ ਹੁੰਦੇ ਆ, ਰੂਲ ਮੁਤਾਬਕ
ਸਾਰੀਆਂ, ਰੋਕੋ। ਮੈਂ ਕਹਿੰਦਾ ਗੱਡੀਆਂ ਰੋਕੋ ਸਾਰੀਆਂ।
ਕੁਝ
ਚਲਾਨ ਹੁੰਦੇ ਆ,
ਉਹ ਬਾਈ ਜੀ ਇੱਕ
ਫਲੈਕਸੀਬਿਲਟੀ ਵੀ ਹੁੰਦੀ ਆ,
ਰੂਲ ਮੁਤਾਬਕ ਚਲਾਨ।
ਮਿੰਟ, ਇੱਕ ਮਿੰਟ, ਆਹ ਗੱਡੀ ਰੋਕੋ, ਆਹ ਰੋਕੋ ਗੱਡੀ।
ਵਾਲੀਆ ਜੀ ਇੱਕ ਉਹ ਰੂਲ ਮੁਤਾਬਕ ਚਲਾਨ ਹੁੰਦੇ ਕਿਉਂ?
ਇਹ ਫਲੈਕਸੀਬਿਲਟੀ ਆ ਰੂਲ
ਅਸੀਂ ਕੋਈ ਅਸੀਂ ਹੁਣ ਤੂੰ ਸਾਡੇ ਤੁਸੀਂ ਸਾਡੇ ਕੋਲ ਰੁਕਾਉਣੀਆਂ ਗੱਡੀਆਂ ਆਣ ਕੇ?
ਰੂਲ ਯਾਰ, ਮੈਂ ਕਹਿੰਦਾ ਸਾਰੀਆਂ ਗੱਡੀਆਂ ਰੋਕੋ। ਨਹੀਂ, ਹਾਂ, ਜੇ ਤੁਸੀਂ ਇੱਕ ਮੁੰਡੇ ਦੀ, ਜੇ ਤੁਸੀਂ ਜੇ ਤੁਸੀਂ ਅਕਾਲੀ ਦਲ ਦੀ ਰੋਕੋਗੇ ਤਾਂ ਸਾਰੀਆਂ ਰੋਕੋ।
ਅਸੀਂ ਇਦਾਂ ਨਹੀਂ ਰੁਕਾਉਂਦੇ, ਇਦਾਂ ਨਹੀਂ ਰੋਕਦੇ ਅਸੀਂ ਗੱਡੀਆਂ। ਅਸੀਂ ਜਾਂ ਸਰਦਾਰ ਜੀ ਅਸੀਂ ਅਸੀਂ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ ਅਸੀਂ ਜਾਮ ਨਹੀਂ ਲਾਉਂਦੇ, ਅਸੀਂ ਕੱਲੀ ਕੱਲੀ ਚੈੱਕ ਕਰਦੇ ਹਾਂ।
ਨਹੀਂ ਜਾਮ ਨਾ, ਚਲੋ ਮੈਂ ਕਿਹਾ ਦੋ ਦੋ ਤਿੰਨ ਤਿੰਨ ਜਾਂਦੇ, ਜਾਮ ਨਾ ਲਾਓ, ਤੁਸੀਂ ਉਹਦਾ ਚੈੱਕ ਕਰ ਲਓ।
ਨਹੀਂ ਆ ਜਾਮ ਤਾਂ ਲੱਗਣਾ, ਅਸੀਂ ਅਸੀਂ ਜਾਮ ਨਹੀਂ ਲਾਉਂਦੇ। ਤੁਸੀਂ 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 ਸਾਡੇ ਤੇ ਪ੍ਰਭਾਵ ਪਾ ਰਹੇ ਹੋ ਆਣ ਕੇ, ਪ੍ਰਭਾਵ ਪਾ ਰਹੇ ਹੋ ਸਾਡੇ ਤੇ ਆਣ ਕੇ।
ਨਹੀਂ, ਬਿਲਕੁਲ ਪਾ ਰਿਹਾ, ਬਿਲਕੁਲ ਪਾ ਰਿਹਾ, ਕਿਉਂ ਨਹੀਂ ਪਾਵਾਂਗੇ?
ਗੱਲ ਤੇ ਕਰਨੀ ਪੈਂਦੀ ਯਾਰ। ਉਹ ਭਾਜੀ ਪ੍ਰਭਾਵ ਪਾ ਰਹੇ ਹੋ ਤੁਸੀਂ ਸਾਡੇ ਤੇ ਆਣ ਕੇ।
ਕਿਉਂ ਨਹੀਂ ਪਾਵਾਂਗੇ?
ਉਹ ਨਹੀਂ ਭਾਜੀ ਗਲਤ ਚਲਾਨ ਥੋੜੀ, ਰੂਲ ਮੁਤਾਬਕ ਚਲਾਨ ਹੋਇਆ।
ਓਏ ਮੈਂ ਮੰਨ ਲਿਆ, ਮੈਂ ਮੰਨ ਲਿਆ, ਮੈਂ ਮੰਨ ਲਿਆ ਰੂਲ ਮੁਤਾਬਕ ਹੋਇਆ, ਮੈਂ ਮੰਨ ਲਿਆ ਰੂਲ।
ਗਲਤ ਕਰਨੀ ਪੈਣੀ ਆਪਾਂ ਨੂੰ। ਉਹ ਸਰਦਾਰ ਜੀ, ਸਰਦਾਰ ਜੀ ਰੂਲ ਮੁਤਾਬਕ ਚਲਾਨ ਹੋਇਆ।
ਤੁਸੀਂ ਆ ਜਿਹੜੇ ਜਿੰਨੇ ਵੀ ਜਾਂਦੇ ਆ ਸਰ ਰੋਕੋ।
ਓਏ ਅਸੀਂ ਇਦਾਂ ਨਹੀਂ ਕਰਦੇ, ਕਰਦੇ ਹੀ ਚਲਾਨ, ਟੋਟਲ ਕਰਦੇ ਚਲਾਨ।
ਕਿਉਂ ਕਰੇ? ਇੱਕ ਮਤਲਬ ਜਿਹੜਾ ਬੰਦਾ ਅਕਾਲੀ ਦਲ ਦਾ ਹੋਊਗਾ ਤੁਸੀਂ ਉਹਦਾ ਚਲਾਨ ਕੱਟੋਗੇ ਹਨਾ?
ਟੋਟਲ ਸਰਦਾਰ ਜੀ ਸਰਦਾਰ ਜੀ ਅਸੀਂ ਟੋਟਲ ਸਰਦਾਰ ਜੀ ਟੋਟਲ ਚਲਾਨ ਹੁੰਦੇ ਆ।
ਜਿਹੜਾ ਬੰਦਾ ਅਕਾਲੀ ਦਲ ਦਾ ਹੋਊਗਾ ਤੁਸੀਂ ਉਹਦਾ ਚਲਾਨ ਕੱਟੋਗੇ, ਉਹਦਾ ਨਹੀਂ
ਇਹ
Julia two Tango seven,
ਕੱਟੋਗੇ।
ਕਿਉਂ ਨਹੀਂ ਦਰ ਕੋ ਕੱਟੇਗੇ?
ਆਹ ਕੱਟੋ ਫਿਰ, ਆਓ।
ਸਾਰੇ ਟੋਟਲ ਚਲਾਨ ਹੁੰਦੇ ਆ, ਸਾਰੇ ਟੋਟਲ ਚਲਾਨ ਹੁੰਦੇ ਆ, ਟੋਟਲ ਚਲਾਨ ਹੁੰਦੇ ਆ।
ਮੈਂ ਕਹਿੰਦਾ ਕੱਟੋ, ਆਓ ਕੱਟੋ ਫਿਰ। ਮੈਂ ਕਹਿੰਦਾ ਚਲੋ ਮੇਰੇ ਨਾਲ
Julia two Tango
ਕੋਈ ਕੱਟ ਲਾਂਗੇ,
ਕੱਟੋ, ਰੋਕੋ।
seven.
ਕੱਟ ਲਾਂਗੇ, ਅਸੀਂ ਕੱਟ ਲਾਂਗੇ, ਕੱਟ ਲਾਂਗੇ।
ਕੱਟ ਲਾ, ਇਹ ਕੀ ਮਤਲਬ ਹੋਇਆ? ਇਹ ਕੀ ਮਤਲਬ ਹੋਇਆ ਕੱਟ ਲਾਂਗੇ? ਇਹ ਕਿਹੜਾ ਜਵਾਬ ਹੋਇਆ ਕੱਟ
ਮੈਂ
ਇਹ ਥੋੜੀ
ਲਾਂਗੇ?
ਕਾਲਾ ਸੰਘਿਆ ਫਾਟਕ ਦੇ ਦੋ ਮੋਟਰਸਾਈਕਲ ਭੇਜੋ ਜੀ
ਨਹੀਂ, ਇਹ ਇਹਦਾ ਕੀ ਮਤਲਬ ਹੋਇਆ ਕੱਟ ਲਾਂਗੇ?
ਉਹ ਚਲਾਨ ਕੱਟੇ, ਚਲਾਨ
ਯਾਰ ਇਹ ਇਹ
ਨਹੀਂ, ਇਹਦਾ ਕੀ ਮ- ਇਹਦਾ
ਕੱਟਿਆ ਜੀ, ਰੀਜਨ ਚਲਾਨ ਕੱਟਿਆ, ਕੋਈ ਗਲਤ ਚਲਾਨ
ਇਹ
ਮਤਲਬ ਕੀ ਹੋਇਆ ਕੱਟ ਲਾਂਗੇ?
ਕੱਟਿਆ?
ਇਹਦੇ ਤੇ ਦੀਵਾਰ ਨਹੀਂ ਚੱਲਦੀ ਆ, ਐਡਾ ਵੱਡਾ ਪੋਲੂਸ਼ਨ ਦਾ ਐਡਾ ਵੱਡਾ ਜ਼ੁਲਮ ਨਹੀਂਗਾ।
ਇਹ ਭੇਜੋ ਦੋ ਮੋਟਰਸਾਈਕਲ ਜੀ ਇੱਥੇ।
ਇਹ ਕੀ ਮਤਲਬ ਹੋਇਆ ਕੱਟ ਲਾਂਗੇ?
ਉਹ ਭਾਜੀ ਫਿਰ ਆਹ ਕੋਈ ਪ੍ਰਭਾਵ ਆ ਪ੍ਰਦੂਸ਼ਣ ਤੁਹਾਡੇ ਕੋਲ। ਅਸੀਂ ਜੇ ਤਾਂ ਭਾਜੀ ਰੂਲ ਤੋਂ ਬਾਹਰ ਕੱਟਿਆ ਫਿਰ
ਹਾਂ, ਰੂਲ ਤਾਂ ਬਹੁਤ ਕੁਝ ਆ, ਐਸਐਚਓ ਨੂੰ ਫੋਨ ਕਰਕੇ ਬੁਲਾ, ਐਸਐਚਓ ਨੂੰ ਫੋਨ ਕਰਕੇ ਬੁਲਾ।
ਰੂਲ ਤੋਂ ਬਾਹਰ ਥੋੜੀ ਚਲਾਨ ਕੱਟਿਆ ਰੂਲ ਤੋਂ ਬਾਹਰ ਥੋੜੀ ਚਲਾਨ ਕੱਟਿਆ। ਭਾਜੀ ਦੱਸੋ ਮਾੜਾ ਜਿਹਾ, ਭਾਜੀ ਭਾਈ ਆਓ ਜੀ, ਇਹਦਾ ਭਾਜੀ ਕਿੰਨੀਆਂ ਛੜਾ ਕੇ ਸਾਡੇ ਕੋਲ ਜਿਹੜਾ ਬੰਦਾ ਰੱਖਦਾ ਨਹੀਂ ਭਾਜੀ ਛੱਡਦੇ ਆ, ਭਾਜੀ ਇਹ ਛੱਡਦੇ ਆ।
ਨਹੀਂ ਨਹੀਂ, ਤੁਹਾਨੂੰ ਉਹਨੇ ਫੋਨ ਕੀਤਾ, ਮੇਰੇ ਬਾਪ ਨਾਲ ਗੱਲ ਕਰ ਲਓ, ਉਹਦੇ ਬਾਪ ਨੇ ਗੱਲ ਕੀਤੀ, ਤੁਸੀਂ ਛੱਡ ਦਿਓ, ਕਿੱਡੀ ਗੱਲ ਹੋ ਗਈ ਜੀ?
ਉਹ ਭਾਜੀ ਤੁਹਾਡੀ ਗੱਲ ਚਲਾਨ ਕੱਟ ਚੁੱਕੇ ਉਦੋਂ ਇਹ ਉਹ ਨਹੀਂ ਕੱਟ ਚੁੱਕੇ
ਹਾਂ, ਨਾ
ਬਾਅਦ ਨਹੀਂ ਕੱਟਿਆ ਸੀ ਉਦੋਂ, ਬਾਅਦ ਚ
ਚਲਾਨ, ਕੱਟ ਚੁੱਕੇ ਚਲਾਨ ਇਹ
ਕਿੱਥੇ ਆ ਮੁੰਡਾ?
ਕੀਤਾ ਤੁਸੀਂ ਯਾਰ, ਬਾਅਦ ਚ ਕੀਤਾ।
ਚਲਾਨ ਬਾਅਦ ਚੋਂ ਕੱਟਿਆ ਨਾ ਆ ਬੈਠਾ ਖੜਾ ਸਾਹਮਣੇ
ਸੀਗਾ ਯਾਰ ਦਾ
ਯਾਰ ਉਹ ਹੁਣ ਉਹ ਨਹੀਂ ਮੰਨਦੇ, ਤੁਸੀਂ ਉਹ ਤਾਂ ਕਹੂਗਾ ਯਾਰ ਚਲਾਨ ਕੱਟਿਆ
ਹੈਂ। ਉਹ ਯਾਰ ਮੁੰਡਾ ਸਾਡਾ ਤੇ ਕਿਉਂ ਨਹੀਂ ਮੰਨਾਂਗੇ ਉਹਦੀ? ਸਾਡਾ ਪੁੱਤ ਹੈ, ਕਿਉਂ ਨਾ ਮੰਨਾਂਗੇ ਉਹਦਾ?
ਇਹ ਥੋੜੀ ਗਲਤ ਥੋੜੀ ਕੱਟੂਗਾ।
ਹਾਂ ਯਾਰ ਨਹੀਂ, ਮੈਂ ਕਹਿੰਦਾ ਨਹੀਂ, ਨਹੀਂ ਕੈਂਸਲ ਹੁੰਦੇ।
ਕਿਉਂ ਚਲਾਨ ਸਾਡੇ ਕੋਲ ਨਹੀਂ ਕੈਂਸਲ ਹੁੰਦਾ, ਸਾਡੇ ਕੋਲ ਨਹੀਂ ਕੈਂਸਲ ਹੁੰਦਾ, ਸਾਡੇ ਕੋਲ ਨਹੀਂ ਹੁੰਦਾ
ਸਾਡਾ ਸਵਾਲ ਇੰਨਾ ਕਾ, ਜੇ ਉਹਦੇ ਮੁੰਡੇ ਦੇ ਪਿਓ ਨੇ ਤੁਹਾਨੂੰ ਫੋਨ ਕਰਕੇ ਕਹਿ ਦਿੱਤਾ ਕਿ ਭਾਈ ਸਾਹਿਬ ਪੋਲਿਊਸ਼ਨ ਹੈ ਨਹੀਂ, ਮਾਫੀ ਚਾਹੁੰਦੇ ਆ, ਕਰਾ ਲਾਂਗੇ, ਤੇ ਤੁਸੀਂ ਤੁਸੀਂ ਕਹਾ ਮੈਂ ਤਾਂ ਚਲਾਨ ਕੱਢ ਫੋਨ ਹੀ ਨਹੀਂ ਸੁਣਦਾ, ਦੱਸੋ ਤੁਸੀਂ ਫੋਨ ਕਿਉਂ ਚਲਾਨ ਕੱਟਦੇ ਤੁਸੀਂ ਹੈ?
ਵੀ ਕੱਟ ਛੱਡ ਦੋ ਭਾਜੀ। ਇਹ ਉਹ ਗੱਲ ਨਹੀਂ ਕੋਈ ਹੋਈ, ਇਹ ਗੱਲ ਨਹੀਂ ਹੋਈ ਹੋਈ ਇਹ ਗੱਲ ਨਹੀਂ ਹੋਈ। ਇਹ ਗੱਲ ਚਲਾਨ ਕੱਟ ਚਲਾਨ ਕੱਟ ਚੁੱਕੇ ਭਾਜੀ, ਅਸੀਂ ਚਲਾਨ ਕਰ ਚੁੱਕੇ, ਨਹੀਂ ਛੱਡਿਆ ਜਾ ਸਕਦਾ।
ਇਹਦਾ ਕੀ ਮਤਲਬ ਹੋਇਆ?
ਅੱਗੇ ਸਾਡੇ ਚਲਾਨ ਸੀਗਾ, ਤਿੰਨ ਚਲਾਨ ਨਹੀਂ ਨਜਾਇਜ਼ ਪਏ।
ਹਲੋ, ਦੱਸੋ ਜੀ, ਕਰੋ ਗੱਲ।
ਚੱਲ ਆ ਸਾਹਮਣੇ ਆ, ਹੁਣ ਜਵਾਬ ਦਿਓ,
ਹੈ
ਆਪਨ ਜੀ ਕਾ ਦਿਓ ਜਵਾਬ ਉਹਦਾ, ਦਿਓ ਜਵਾਬ
ਆ ਜਵਾਬ ਦਿਓ ਹੁਣ, ਇਹ ਦਿਓ ਜਵਾਬ ਇਹਨੂੰ, ਇਹ
ਮੇਰੇ ਬੇਟੇ ਦਾ
ਇਹਦਾ।
ਦਿਓ।
ਕਿੱਥੋਂ ਹੋਇਆ, ਕਿੱਥੇ ਹੋਇਆ?
ਸਪਲੈਂਡਰ ਦਾ ਬਾਈਪਾਸ ਤੇ।
ਹਾਂ, ਤਿੰਨ ਚਲਾਨ
ਇਹ ਜੇ ਜਵਾਬ ਤੋਂ ਜਾ ਕੇ ਸਾਰੇ
ਉਹ ਤਾਂ ਬਾਈਪਾਸ ਵਾਲਿਆਂ ਨੂੰ ਕਹੇ ਜਾ ਕੇ।
ਤੁਸੀਂ ਦਿਓ।
ਸਾਰੇ ਚੌਂਕਾਂ ਚ ਡਰਾਈਵਰ ਜਾ ਕੇ ਭਾਈ ਫੜਾ ਜਾ ਕੇ ਮੇਰੀ ਸੁਣ ਲਾ ਗੱਲ, ਔਰ ਪਿਆਰ ਨਾਲ ਬਹੁਤ ਬਹੁਤ
ਓਏ ਗੱਲ ਸੁਣ ਮੇਰੀ, ਚੁੱਪ, ਚੱਜ ਨਾਲ ਗੱਲ ਕਰੀਏ, ਚੱਜ ਨਾਲ। ਓਏ ਓਏ, ਚੱਜ ਨਾਲ ਗੱਲ ਕਰੀਏ।
ਗੱਲ ਸੁਣ ਥਾਣੇਦਾਰ ਸਾਹਿਬ, ਥਾਣੇਦਾਰ ਸਾਹਿਬ,
Julia two Tango seven, Julia two,
ਕਿਤੇ ਵੀ ਇੱਥੇ ਬਹਿ ਮਾਰੋ ਇੱਥੇ ਬਹਿ ਮਾਰੋ,
ਗਰਮ ਗਰਮ ਨਹੀਂ ਹੋਣਾ, ਗਰਮ ਨਹੀਂ ਹੋਣਾ ਥਾਣੇਦਾਰ, ਗਰਮ ਨਹੀਂ ਹੋਣਾ।
ਭਾਜੀ ਭਾਜੀ ਅਸੀਂ
ਉਂਗਲੀ
ਜਾਮ
ਅਸੀਂ ਅਸੀਂ
ਆਉਂਦੀ ਨਾ ਕੋਈ ਮੇਰੇ।
ਲੱਗ ਜੂਗਾ ਇੱਥੇ, ਧਰਨਾ ਲੱਗ ਜੂਗਾ ਇੱਥੇ, ਬਹੁਤ ਬੰਦ ਹੋਏ, ਗਰਮ ਨਹੀਂ ਹੋਣਾ।
ਅਸੀਂ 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 ਬੜੇ ਪਿਆਰ ਨਾਲ ਡੀਲ ਕਰਦੇ ਆ,
ਮੈਂ
ਨਹੀਂ ਨਹੀਂ ਨਹੀਂ,
ਅਸੀਂ ਕੋਈ
ਇੱਥੇ ਧਰਨਾ ਲਾਉਂਗਾ ਤੇਰੇ ਬਾਹਰ।
ਹਲਕਾ ਸਾਡੇ ਹਲਕਾ ਇੰਚਾਰਜ ਆ ਕੁਲਦੀਪ ਸਿੰਘ, ਜਿੱਦਾਂ ਤੂੰ ਤਾਂ ਚੜ ਕੇ ਆਇਆ ਵਾ,
ਭੂਰੀ ਦੀ ਨਾ ਹੋਵੇ ਤੂੰ ਨਹੀਂ, ਤੂੰ ਹੱਥਾਂ ਜਾਂ ਘੂਰੀਆਂ ਨਾ।
ਸੁਣ ਲਓ, ਸੁਣ ਲਓ,
ਇਦਾਂ ਕਿਸੇ ਦਾ ਨਹੀਂ ਗੱਲ
ਹਾਂ, ਆ
ਸੁਣ ਲਓ ਗੱਲ।
ਬਣਨੀ।
ਭੁਲੇਖਾ ਨਾ ਰੱਖੀ ਕਿਤੇ ਵੀ।
ਇਹ ਨਾ ਇਹ ਭੁਲੇਖਾ ਵਾ ਤੁਹਾਨੂੰ ਇਹ।
ਹਾਂ, ਕੀ ਆ?
ਆਰਾਮ ਨਾਲ ਗੱਲ ਕਰ ਲਓ, ਕੋਈ ਗੱਲ ਮੈਂ ਮੈਂ ਤੁਹਾਡਾ ਮੈਂ ਮੈਂ ਤੁਸੀਂ ਕਰ ਰਹੇ ਆ, ਤੁਸੀਂ ਕਰ ਰਹੇ ਆ, ਤੁਸੀਂ ਕਰ ਰਹੇ ਆ ਵਾਹੀ ਵਾਲੀਆ ਜੀ ਵਾਲੀਆ ਜੀ ਕਰ ਰਹੇ ਆ
ਹਾਂ, ਆ ਉਂਗਲੀ ਨਾ ਕਰ ਮੇਰੇ ਵੱਲ, ਉਂਗਲੀ ਨਾ ਕਰ ਮੇਰੇ ਵੱਲ।
ਕੁਲਦੀਪ ਸਿੰਘ ਕਹਿ ਰਿਹਾ ਤੈਨੂੰ, ਕੁਲਦੀਪ ਸਿੰਘ ਕਹਿ
ਅਸੀਂ। ਤੁਸੀਂ
ਮੈਂ ਕੋਈ ਗਾਲ ਨਹੀਂ ਕੱਢੀ ਆ,
ਰਿਹਾ
ਇੰਨੀ ਗੱਲ ਨਹੀਂ, ਮੈਂ ਵਾਲੀਆ ਜੀ ਵਾਲੀਆ ਜੀ ਕਹਿ ਰਿਹਾ।
ਮੈਂ ਗਾਲ ਨਹੀਂ ਕੱਢੀ ਕੋਈ ਵੀ, ਮੈਂ ਗਾਲ ਨਹੀਂ ਕੱਢੀ ਤੇ ਮੈਂ ਵੀ ਗੱਲ, ਮੈਂ ਨਹੀਂ ਗਾਲ ਕੱਢੀ ਕੋਈ
ਸ਼੍ਰੀ ਮੈਂ ਸ਼੍ਰੀਮਾਨ ਜੀ ਗੱਲ ਨਹੀਂ ਕੀਤੀ। ਤੁਸੀਂ ਸਾਡਾ ਔਖੇ ਹੋਵੋਗੇ, ਤੁਸੀਂ ਸਾਡਾ ਔਖੇ
Julia two Tango seven,
ਵੀ, ਨਾ ਮੈਂ
ਹੋਵੋਗੇ ਆਣ ਕੇ।
Julia two.
ਔਖੇ ਹੋਇਆ ਨਾ ਮੈਂ ਗੱਲ ਕੱਢੀ। ਜੇ ਔਖੇ ਹੋਣ ਦਾ ਟਾਈਮ ਮਿਲ ਗਿਆ, ਔਖਾ ਵੀ ਹੋਊ।
ਮੈਂ ਕਿਹਾ ਮੋਟਰਸਾਈਕਲ ਭੇਜੋ ਦੋ ਸਰ।
ਜੇ ਮੇਰੇ ਬੰਦਿਆਂ ਨੂੰ ਤੰਗ ਕਰੋਗੇ, ਔਖੇ ਵੀ ਹੋਊਗਾ, ਗੱਲ ਵੀ ਪਊਗਾ।
तुम्हें क्या बात करनी है?
ਮੈਂ ਕਲੀਅਰ ਕਹਿਣ ਡਿਆ, ਹਿੱਕ ਠੋਕ ਕੇ ਕਹਿੰਦਾ, ਮੇਰੇ ਬੰਦਿਆਂ ਨੂੰ ਤੰਗ ਕਰ, ਮੇਰੇ ਬੰਦੇ ਆ ਸਾਰੇ ਮੇਰੇ ਹੀ ਬੰਦੇ।
ਉਹ ਇੱਥੇ ਕੋਈ ਬੰਦਾ ਝਗੜਾ ਕਰਦਾ, ਭੇਜੋ ਇੱਥੇ ਮੋਟਰਸਾਈਕਲ ਦੋ।
ਚਲੋ ਠੀਕ,
ਜੇ ਕਿਸੇ ਨਾਲ ਧੱਕਾ ਕਰੇਗਾ, ਮੈਂ ਤੇਰੇ ਗਲ ਵੀ ਪਊਂਗਾ।
ਇਹ ਇਦਾਂ ਹੀ ਹੁੰਦੀ ਆ, ਤੇਰੇ ਹੀ ਬੰਦੇ, ਤੇਰੇ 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 ਹੀ ਬੰਦੇ ਹੁੰਦੇ ਆ, ਤੇਰੇ ਹੀ ਬੰਦੇ ਹੁੰਦੇ ਆ।
ਜਿਹੜਾ ਤੈਨੂੰ ਪੰਜ ਸੌ ਰੁਪਈਆ ਦੇ ਦੇ, ਉਹਨੂੰ ਤੂੰ ਛੱਡ ਦੇਣਾ ਹੈ। ਹਾਂ, ਮੇਰੇ ਹੀ ਆ ਸਾਰੇ, ਪਿਆਰ ਵਾਲੇ ਮੇਰੇ ਆ ਸਾਰੇ ਮੇਰੇ।
ਚੱਕੋ ਭਾਜੀ, ਆਹ ਲੈ ਚੱਟ ਲਓ ਭਾਜੀ, ਚੱਟ ਲਓ, ਕਰ ਦੋ ਬੰਦ ਕਰ ਦੋ।
ਚਲੋ ਯਾਰ, ਇੱਥੇ ਗੱਡੀਆਂ ਕਰੋ ਇੱਧਰ, ਲਿਆ ਗੱਡੀਆਂ ਆਪਣੀਆਂ ਸਾਰੀਆਂ।
ਆ ਲਓ ਜੀ।
ਕੈਰੀਆਂ ਸਰ, ਕੈਰੀਆਂ ਜੀ।
ਮੁਰਗੇ ਦੀ ਰੌਲੀ ਪਾ ਕੇ ਬਹਿ ਗਏ।
ਕਾਲਾ ਸੰਘਿਆ ਫਾਟਕ ਜੀ, ਕਾਲਾ ਸੰਘਿਆ ਫਾਟਕ।
ਲਿਆ ਮੈਨੂੰ ਆਪਣੀ ਗੱਡੀ।
ਟੈਂਗੋ ਸੈਵਨ ਨੂੰ ਭੇਜ ਦਿੱਤਾ ਜੀ, ਟੈਂਗੋ ਵਨ ਆ ਰਹੀ ਹੈ, ਟੈਂਗੋ ਵਨ ਜਲਦੀ ਰਿਪੋਰਟ
ਵਾਲੀਆ ਸਾਹਿਬ, ਤੁਸੀਂ ਇੱਕ ਹਲਕੇ ਦੇ ਇੰਚਾਰਜ ਹੋ ਅਕਾਲੀ ਦਲ ਦੇ, ਅੱਜ ਜਿਹੜਾ ਫਾਟਕ ਤੇ ਧਰਨਾ ਦਿੱਤਾ, ਕੀ ਕਰਕੇ ਦਿੱਤਾ?
ਇੱਕ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਜਥੇਦਾਰ ਆ ਹਰਜਿੰਦਰ ਸਿੰਘ ਜੀ ਖਾਲਸਾ ਸਾਹਿਬ, ਮੇਰੇ ਵੀਰ ਆ, ਇਹਨਾਂ ਦਾ ਬੇਟਾ ਆ। ਇਹ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਆਪਣੀ ਮਦਰ ਨੂੰ ਨਾਲ ਲੈ ਕੇ। ਇਹਨੂੰ ਇੱਥੇ ਇਹਦੀ ਐਲਟੋ ਕਾਰ ਜਾਂ ਮਰੂਤੀ ਕਾਰ 'ਚ ਰੋਕਿਆ। ਰੋਕ ਕੇ ਇਹਨੂੰ ਪੇਪਰ ਚੈੱਕ ਕੀਤੇ, ਇਹਨੇ ਪੇਪਰ ਚੈੱਕ ਕਰਾਤੇ। ਇਹਨੇ ਦੱਸਿਆ ਕਿ ਮੇਰੇ ਮਦਰ ਨਾਲ ਆ, ਲੇਡੀਜ਼ ਨਾਲ ਆ ਜੀ, ਮੈਨੂੰ ਜਾਣ ਦਿਓ, ਗੁਰਦੁਆਰੇ ਅਰਦਾਸ ਦਾ ਟਾਈਮ ਹੋ ਗਿਆ। ਉਹਨੂੰ ਪਹਿਲਾਂ ਤਾਂ ਵੀਹ ਪੱਚੀ ਮਿੰਟ ਇੱਥੇ ਖੜੇ ਰੱਖਿਆ, ਖੱਜਲ ਕਰਦੇ ਰਹੇ ਪੇਪਰ। ਅੱਜ ਕੱਲ ਹਾਈ ਕੋਰਟ ਨੇ ਇਹ ਗੱਲ ਕਹਿਤੀ ਆ ਕਿ ਪੇਪਰ ਤੁਸੀਂ ਸਕੈਨ ਕਰੋ, ਤੁਹਾਡੇ ਮੋਬਾਈਲ ਤੇ ਸਾਰੇ ਪੇਪਰ ਆਣੇ। ਇਹ ਹਾਈ ਕੋਰਟ ਦਾ ਰੂਲ ਆ, ਪ੍ਰੈਕਟੀਕਲ ਪੇਪਰ ਦਿਖਾਉਣ ਦੀ ਲੋੜ ਨਹੀਂ। ਫਿਰ ਉਹਦਾ ਉਹਨੇ ਕਿਹਾ ਮੇਰੇ ਪਾਪਾ ਨਾਲ ਗੱਲ ਕਰ ਲਓ, ਬੱਚਾ ਆਪਣੇ ਪਾਪਾ ਨਾਲ ਗੱਲ ਕਰਾਊਗਾ। ਉਹਦੇ ਫਾਦਰ ਨਾਲ ਗੱਲ ਕੀਤੀ, ਉਹਨੇ ਕਿਹਾ ਜੀ ਮੇਰਾ ਬੇਟਾ ਆ, ਇਹਨੇ ਗੁਰਦੁਆਰੇ ਜਾਣਾ, ਮੇਰੀ ਵਾਈਫ ਨਾਲ ਆ, ਲੇਡੀਜ਼ ਨਾਲ ਆ, ਜਾਣ ਦਿਓ। ਵੀਹ ਪੱਚੀ ਮਿੰਟ ਨੂੰ ਖੜੇ ਕਰਕੇ ਪਤਾ ਨਹੀਂ ਕਿਹੜੀ ਧਾਰਾ ਲਾ ਕੇ ਚਲਾਨ ਕੱਟ ਕੇ ਹੋ ਗਿਆ, ਹੋ ਗਿਆ, ਹੋ ਗਿਆ, ਚਲਾਨ ਹੋ ਗਿਆ, ਚਲਾਨ ਹੋ ਗਿਆ, ਚਲਾਨ ਹੋ ਗਿਆ। ਅਸੀਂ ਜਦੋਂ ਗੱਲ ਕਰਨ ਆਏ ਆ, ਥਾਣੇਦਾਰ ਦਲਜੀਤ ਸਿੰਘ ਸਾਡੇ ਨਾਲ ਨਹਾਇਤੀ ਬਦਤਮੀਜ਼ੀ ਔਰ ਆਂਦੇ ਸਾਨੂੰ ਕਹਿੰਦਾ ਕਿ ਤੁਸੀਂ ਅਕਾਲੀ ਦਲ ਵਾਲੇ ਹੋਣਾ, ਅਕਾਲੀ ਦਲ ਦਾ ਮੈਂ ਕੋਈ ਬੰਦਾ ਨਹੀਂ ਇੱਥੋਂ ਲੰਘਣ ਦੇਣਾ, ਕਾਂਗਰਸ ਵੀ ਛੱਡੂੰਗਾ, ਆਮ ਆਦਮੀ ਪਾਰਟੀ 'ਚ ਅਕਾਲੀ ਦਲ ਦਾ ਮੈਂ। ਹੁਣ ਅਕਾਲੀ ਦਲ, ਕਾਂਗਰਸ, ਆਪ ਪੁਲਿਸ ਦੀ ਵਰਦੀ 'ਚ ਕਿੱਥੋਂ ਆ ਗਏ? ਮੈਂ ਅਕਾਲੀ ਦਲ ਦੇ ਮੁੰਡੇ ਦੀ ਸਪੋਰਟ ਨਹੀਂ ਕਰਨ ਆਇਆ, ਮੈਂ ਹਰ ਇੱਕ ਉੱਥੇ ਇੱਥੇ ਖੜਿਆ ਬੱਚੇ ਦੀ, ਮੇਰੇ ਵੀਰ ਦੀ, ਮੇਰੇ ਬਜ਼ੁਰਗਾਂ ਦੀ ਸਪੋਰਟ ਕਰਨ ਆਇਆ, ਜਿਹੜੇ ਜਦੋਂ ਲੰਘਦੇ ਆ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾਂਦਾ, ਬਿਨਾਂ ਵਜ੍ਹਾ ਪਰੇਸ਼ਾਨ ਕੀਤਾ ਜਾਂਦਾ। ਦੇਖੋ ਕਿੰਨੀਆਂ ਸਨੈਚਿੰਗਸ ਹੋ ਰਹੀਆਂ, ਕੁੜੀਆਂ ਦੇ ਵਿੱਚ ਇੰਨੀ ਦਹਿਸ਼ਤ ਹੋ ਗਈ ਅੱਜ ਦੀ ਡੇਟ 'ਚ, ਜਨਾਨੀਆਂ 'ਚ ਇੰਨੀ ਦਹਿਸ਼ਤ ਹੋ ਗਈ ਕਿ ਸੋਨੇ ਦੀ ਚੈਨੀ ਪਾ ਕੇ ਘਰੋਂ ਨਿਕਲਣ ਤੋਂ ਡਰਦੀਆਂ। ਉਹ ਤਾਂ ਬੰਦੇ ਇਹਨਾਂ ਤੋਂ ਫੜੇ ਨਹੀਂ ਜਾਂਦੇ। ਹਜ਼ਾਰਾਂ ਕੇਸ ਅਨਟ੍ਰੇਸ ਥਾਣਿਆਂ 'ਚ ਪਏ ਆ, ਉਹ ਤਾਂ ਟਰੇਸ ਨਹੀਂ ਹੋ ਰਹੇ। ਸ਼ਰੇਆਮ ਸਾਡੇ ਗੁਰਦੁਆਰਾ ਸਾਹਿਬ ਸੁਲਤਾਨਪੁਰ ਲੋਧੀ ਦੇ ਬਾਹਰ ਕਤਲ ਹੋ ਜਾਂਦਾ, ਉਹ ਤਾਂ ਇਹਨਾਂ ਕੋਲ ਬੰਦੇ ਫੜੇ ਨਹੀਂ ਗਏ। ਸ਼ਰੇਆਮ ਬੇਅਦਬੀਆਂ ਹੋ ਰਹੀਆਂ, ਉਹ ਇਹਨਾਂ ਕੋਲ ਫੜੇ ਨਹੀਂ ਗਏ। ਇੱਕ ਭੋਲੇ ਭਾਲੇ ਇਹੋ ਜਿਹੇ ਬੱਚੇ ਜਿਹਨੇ ਨੀਲੀ ਦਸਤਾਰ ਸਜਾਈ ਆ, ਜਿਹਨੇ ਅਕਾਲੀ ਦਲ ਦਾ ਕੋਈ ਪਰਨਾ ਬੰਨਿਆ, ਉਹਨੂੰ ਕਹਿੰਦੇ ਲੰਘਣ ਨਹੀਂ ਦੇਣਾ, ਤੇਰਾ ਚਲਾਨ ਕੱਟਣਾ।
ਹੁਣ ਕੀ ਮੁੱਦਾ ਹੈਗਾ ਅਗਲਾ?
ਇਸੇ ਵਜ੍ਹਾ ਨੂੰ ਕਰਕੇ ਮੈਂ ਅੱਜ ਇੱਥੇ ਧਰਨਾ ਲਾਇਆ। ਮੈਨੂੰ ਦਿਨ ਬੈਠਣਾ ਪਊ, ਰਾਤ ਬੈਠਣਾ ਪਊ, ਸਾਰਾ ਅਕਾਲੀ ਦਲ ਇਕੱਠਾ ਕਰੂੰਗਾ। ਮੈਂ ਪ੍ਰਧਾਨ ਸਾਹਿਬ ਦੇ ਨੋਟਿਸ 'ਚ ਵੀ ਲਿਆ ਰਿਹਾ ਹੁਣੇ ਗੱਲ, ਮੈਸੇਜ ਦੇ ਦਿੱਤਾ, ਇੱਥੇ ਬੈਠੂੰਗਾ ਜਿੰਨੀ ਦੇਰ ਇਸ ਬੰਦੇ ਤੇ ਕਾਰਵਾਈ ਨਹੀਂ ਹੁੰਦੀ, ਕਾਰਵਾਈ ਕਰਾ ਕੇ।
ਹੁਣ ਕੀ ਮੁੱਦਾ ਆਪਣਾ ਹੈਗਾ ਵਾਲੀਆ?
ਮੇਰਾ ਮੁੱਦਾ ਇਸ ਬੰਦੇ ਤੇ ਕਾਰਵਾਈ ਹੋਵੇ ਥਾਣੇਦਾਰ।
ਸਰ, ਕੀ ਸਾਰਾ ਮਾਮਲਾ ਸੀ ਜਿਹੜਾ ਕਿ ਕਾਲਾ ਸਿੰਘ ਫਾਟਕ ਦੇ ਕੋਲ ਜਿਹੜਾ ਕਿ ਅੱਜ ਅਕਾਲੀ ਦਲ ਵੱਲੋਂ ਧਰਨਾ ਲਗਾਇਆ ਗਿਆ ਸੀ? ਸਾਰਾ ਮਾਮਲਾ ਕੀ ਸੀ ਚਲਾਨ ਨੂੰ ਲੈ ਕੇ, ਕੀ ਸਾਰਾ ਕੀ ਹੈਗਾ, ਕੀ ਸੀ ਮਾਮਲਾ?
ਸਰ, ਇਸ ਤਰ੍ਹਾਂ ਸੀ, ਸਾਡੀ ਨਾਕਾਬੰਦੀ ਦੌਰਾਨ ਜੋ ਰੂਟੀਨ ਦੀ ਅਸੀਂ ਚੈਕਿੰਗ ਕਰ ਰਹੇ ਸੀ, ਵਹੀਕਲ ਚੈਕਿੰਗ ਕਰਕੇ ਉਹਨਾਂ ਦੇ ਪੇਪਰ ਵਗੈਰਾ ਘੱਟ ਹੋਣ ਤੇ ਚਲਾਨ ਕਰ ਰਹੇ ਸੀ। ਇਹ ਅਲਟੋ ਕਾਰ ਕਾਲਾ ਸੰਘਿਆ ਸਾਈਡ ਤੋਂ ਆਈ ਆ, ਜਿਹਦੀ ਬਲਵਿੰਦਰ ਸਿੰਘ ਨੇ ਰੋਕਿਆ, ਜਿਹਨੂੰ ਪੇਪਰ ਚੈੱਕ ਕਰਨ ਬਾਰੇ ਕਿਹਾ। ਉਹਨੇ ਪੇਪਰ ਚੈੱਕ ਕਰਾਉਣ ਦੀ ਬਜਾਏ ਕਿਹਾ ਵੀ ਆਨਲਾਈਨ ਚੈੱਕ ਕਰ ਲਓ। ਬਲਵਿੰਦਰ ਸਿੰਘ ਨੇ ਆਨਲਾਈਨ ਚੈੱਕ ਕੀਤੇ ਚਲਾਨ। ਕਾਫੀ ਬੰਦਿਆਂ ਨਾਲ ਉਹ ਗੱਲ ਕਰਾ ਰਿਹਾ ਸੀ ਔਰ ਸਾਨੂੰ ਤੂੰ ਤੜਾਕ ਕਰ ਰਿਹਾ ਸੀ, ਮੈਂ ਵੀਰ ਜੀ, ਵੀਰ ਜੀ, ਸ਼੍ਰੀਮਾਨ ਜੀ ਕਹਿ ਕੇ ਗੱਲ ਕਰ ਰਿਹਾ ਸੀ। ਉਸ ਤੋਂ ਬਾਅਦ ਉਹ ਉਹ ਚਲਾਨ ਕਰਾ ਕੇ ਸਾਡੇ ਕੋਲ ਚਲੇ ਵੀ ਗਿਆ ਵਾ, ਠੀਕ ਠਾਕ ਚਲੇ ਗਿਆ ਵੀ ਸਰ, ਪ੍ਰਦੂਸ਼ਣ ਮੇਰਾ ਘੱਟ ਆ, ਪ੍ਰਦੂਸ਼ਣ ਦਾ ਤੁਸੀਂ ਜ਼ਿਆਦਾ ਜੁਰਮਾਨਾ ਪੈਂਦਾ ਵਾ, ਤੁਸੀਂ ਚਲਾਨ ਸਾਡਾ, ਸੀਟ ਬੈਲਟ ਮੇਰੇ ਨਹੀਂ ਸੀ ਲੱਗੀ, ਸੀਟ ਬੈਲਟ ਦਾ ਕਰ ਦਿਓ।
ਸੀਟ ਬੈਲਟ ਦਾ ਚਲਾਨ ਕਰਾ ਕੇ ਆਪਣੇ ਦਸਤਖਤ ਕਰਕੇ ਚਲਾਨ ਚਿੱਟ ਲੈ ਕੇ ਚਲੇ ਗਿਆ ਵਾ। ਉਸ ਤੋਂ ਬਾਅਦ ਕੋਈ ਸਾਨੂੰ ਨਹੀਂ ਪਤਾ ਸੀ ਕੋਈ ਕੌਣ ਆ ਉਹ। ਐਚ ਐਸ ਵਾਲੀਆ ਕਹਿ ਰਿਹਾ ਸੀ ਆਪਣੇ ਆਪ ਨੂੰ, ਤੁਸੀਂ ਮੈਨੂੰ ਜਾਣਦੇ ਨਹੀਂ। ਕਾਫੀ ਸਾਡੇ ਨਾਲ ਉਹਨੇ ਗਲਤ ਲੈਂਗੁਏਜ ਯੂਜ਼ ਕੀਤੀ, ਕਾਫੀ ਕੁਛ ਉਹਨੇ ਬੋਲਿਆ, ਬੁਰਾ ਭਲਾ ਬੋਲਿਆ। ਅਸੀਂ ਸ਼੍ਰੀਮਾਨ ਜੀ ਸ਼੍ਰੀਮਾਨ ਜੀ ਕਹਿ ਰਹੇ ਹਾਂ, ਪਰ ਉਹਨੇ ਸਾਡੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਉਹਦੇ ਨਾਲ ਪੰਜ ਸੱਤ ਬੰਦੇ ਹੈਗੇ ਸੀਗੇ, ਉਹ ਧਰਨਾ ਲਾ ਕੇ ਬਹਿ ਗਏ ਆ। ਜਦ ਕਿ ਉਹੋ ਜਿਹੀ ਕੋਈ ਗੱਲ ਨਹੀਂ। ਉਹ ਕਹਿ ਰਿਹਾ ਨਾ, ਆਪਣੇ ਵਿਊ ਦੇ ਰਿਹਾ ਕਿ ਮੇਰੇ ਨਾਲ ਲੇਡੀਜ਼ ਬੈਠੀ ਸੀਗੀ। ਕੋਈ ਲੇਡੀ ਨਹੀਂ ਸੀ, ਇਹ ਦੋ ਮੁੰਡੇ ਸੀ ਬਸ। ਉਹਦੇ ਨਾਲ ਕੋਈ ਲੇਡੀ ਵਗੈਰਾ ਕੋਈ ਨਹੀਂ ਸੀ, ਇਹੋ ਜਿਹਾ ਕੋਈ ਗੱਲ ਨਹੀਂ ਹੋਈ ਹੈਗੀ। ਇਹ ਵੈਸੇ ਗੱਲ ਵਧਾ ਕੇ ਕਰ ਰਿਹਾ ਵਾ। ਸਾਨੂੰ ਕਿਸੇ ਪਾਰਟੀ ਨਾਲ ਕੋਈ ਇਤਰਾਜ਼ ਨਹੀਂ ਹੈਗਾ। ਕੋਈ ਪਾਰਟੀ, ਕਿਸੇ ਪਾਰਟੀ ਦਾ ਵੀ ਕੋਈ ਬੰਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਅਸੀਂ ਰੂਟੀਨ ਨਾਲ ਚਲਾਨ ਜੋ ਕਰਦੇ ਹਾਂ, ਕਿਸੇ ਦੀ ਪਾਰਟੀ ਦਾ ਕੋਈ ਸਾਡੇ ਤੇ ਪੱਖ ਨਹੀਂ ਹੈ।
ਕਹਿੰਦਾ
ਕੀ ਕੀ ਤੁਸੀਂ ਆਪਣੇ ਹਲਕਾ ਇੰਚਾਰਜ ਆਪਣੇ ਆਪ ਨੂੰ ਦੱਸ ਰਿਹਾ ਸੀ, ਉਹਨੂੰ ਤੁਸੀਂ ਉੱਦਾਂ ਜਾਣਦੇ ਤੁਸੀਂ?
ਬਿਲਕੁਲ ਨਹੀਂ, ਮੈਂ ਨਹੀਂ ਸੀ ਜਾਣਦਾ।
ਕੀ ਤੁਸੀਂ ਤਾਂ ਨਾਰਮਲ ਤੁਸੀਂ ਗੱਲ ਕੀਤੀ ਉਹਨਾਂ ਨਾਲ?
ਬਿਲਕੁਲ ਨਾਰਮਲ, ਬਹੁਤ ਹਲੀਮੀ ਨਾਲ, ਔਰ ਉਹਨੂੰ ਸ਼੍ਰੀਮਾਨ ਜੀ ਕਹਿ ਕੇ ਬੁਲਾ ਰਿਹਾ ਵਾਂ, ਪਰ ਉਸ ਬੰਦੇ ਨੇ ਸਾਡੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਨਾਲ ਗੱਲਾਂ ਬਾਤਾਂ ਕੀਤੀਆਂ ਵਾ। ਅਸੀਂ ਰੂਟੀਨ ਨਾਲ ਚਲਾਨ ਕਰ ਰਹੇ ਸੀ।
ਉਹ ਕਹਿ ਰਹੇ ਆ ਜੀ ਹੁਣ ਇਸ ਮਾਮਲੇ ਨੂੰ ਲੈ ਕੇ ਅਸੀਂ ਵੱਡੇ ਲੈਵਲ ਤੇ ਗੱਲਬਾਤ ਕੀਤੀ ਜਾਊਗੀ। ਕੀ ਤੂੰ ਤੁਹਾਡੇ ਅਫਸਰਾਂ ਨੂੰ ਤੁਸੀਂ ਕੀ ਦੱਸਣਾ ਚਾਹੁੰਦੇ ਆਪਣੇ ਉੱਚ ਅਫਸਰ
ਦੇਖੋ ਜੀ, ਉਹ ਸਾਡੇ ਤਾਂ ਅਸੀਂ ਸਾਡੇ ਅਫਸਰਾਂ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਸ਼੍ਰੀਮਾਨ ਜੀ ਤੋਂ ਬਿਨਾਂ ਘੱਟ ਅ, ਸ਼੍ਰੀਮਾਨ ਜੀ ਨਾਲ ਕਹੋਗੇ ਅਗਲੇ ਨੂੰ ਕਿ ਸਰ ਬਹੁਤ ਨਾਰਮਲ ਤਰੀਕੇ ਨਾਲ ਗੱਲਬਾਤ ਕਰੋਗੇ। ਸਾਡੇ ਵੱਲੋਂ ਰੂਟੀਨ ਨਾਲ ਗੱਲ ਕੀਤੀ, ਉਹ ਬੰਦਾ ਵੀ ਰੂਟੀਨ ਨਾਲ ਚਲਾਨ ਕਰਾ ਕੇ ਚਲੇ ਗਿਆ, ਪਰ ਐਚ ਐਸ ਵਾਲੀਆਂ ਨੇ ਗੱਲ ਬਹੁਤ ਜ਼ਿਆਦਾ ਸਾਡੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਆ, ਜਿਹੜਾ ਬਹੁਤ ਹੀ ਮਾੜੀ ਗੱਲ ਆ। ਉਸ ਤੋਂ ਬਾਅਦ ਉਹਨੇ ਬਿਨਾਂ ਪਰਮਿਸ਼ਨ ਇੱਕ ਰੋਡ ਲਾਈਨ ਦੇ ਰੇਲ ਲਾਈਨ ਲੰਘ ਰਹੀ ਆ, ਰੇਲ ਲਾਈਨ ਤੇ ਧਰਨਾ ਲਾਇਆ, ਜਿਹਦੇ ਨਾਲ ਆਉਣ ਜਾਣ ਵਿੱਚ ਕਾਫੀ ਦਿੱਕਤ ਹੋ ਗਈ ਆ। ਰੇਲ ਆਉਣ ਦਾ ਟਾਈਮ ਸੀ, ਇਹ ਧਰਨਾ ਲਾ ਕੇ ਬਹਿ ਗਿਆ, ਜਿਸ 'ਚ ਕੋਈ ਬਹੁਤ ਵੱਡਾ ਘਟਨਾ ਵੀ ਵਾਪਰ ਸਕਦੀ ਸੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਹਦੇ ਤੇ ਵੈਸੇ ਹੋਣੀ ਚਾਹੀਦੀ ਆ ਜੀ, ਹੋਣੀ ਚਾਹੀਦੀ ਆ। ਜਿਸ ਬੰਦੇ ਨੇ ਇੱਕ ਧਰਨਾ, ਇੱਕ ਨੌ ਇੱਕ ਚਲਾਨ ਕੀਤਾ ਗਿਆ ਵਾ, ਚਲਾਨ ਤੇ ਐਡਾ ਵੱਡਾ ਇਸ਼ੂ ਬਣਾ ਚੁੱਕਾ ਹੈ।
ਕੀ ਨਹੀਂ, ਦੂਜੇ ਪਾਸੇ ਜਿਹੜੇ ਆਪਣੇ ਉਹਨਾਂ ਨੇ ਬਿਨਾਂ ਪਰਮਿਸ਼ਨ ਲਏ ਧਰਨਾ ਲਾਤਾ ਉੱਥੇ ਹਾਈਵੇ ਦੇ ਉੱਪਰ, ਮਾ- ਰੇਲਵੇ ਫਾਟਕ ਦੇ ਕੋਲ, ਉਹਦੇ ਬਾਰੇ ਕੀ ਕਾਰਵਾਈ ਹੋਣੀ ਚਾਹੀਦੀ?
ਉਹ ਹੋਣੀ ਚਾਹੀਦੀ ਸੀ, ਹੋਣੀ ਚਾਹੀਦੀ ਆ, ਕਿਉਂਕਿ ਕੋਈ ਘਟਨਾ ਵਾਪਰ ਸਕਦੀ ਆ।